ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਦਾ ਮੇਰਾ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ ਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਲੱਗਦੇ ਜਿਹੜੇ ਸੂਬੇ ਹੈ, ਉਹਨਾਂ ਦੇ ਵਿੱਚ ਤਰੱਕੀ ਹੋ ਰਹੀ ਹੈ, ਦੇਸ਼ ਅੱਗੇ ਵਧ ਰਿਹਾ, ਤਾਂ ਕਿਤੇ ਨਾ ਕਿਤੇ ਉਹ ਕਮੀ ਹੈ ਜਿਹੜੀ ਮੈਨੂੰ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਆਪਣਾ ਸੰਸਦੀ ਖੇਤਰ ਹੈ ਜਿਹੜਾ ਜਲੰਧਰ ਦੇ ਵਿੱਚ ਨਜ਼ਰ ਆ ਰਹੀ ਹੈ ਕਿ ਅਸੀਂ ਬਹੁਤ ਹੈ ਜਿਹੜੇ ਡਿਵੈਲਪਮੈਂਟ ਪੱਖੋਂ ਪਿਛੜੇ ਹਾਂ।
ਪੰਜਾਬ ਦੀ ਸਿਆਸਤ ਦੇ ਵਿੱਚ ਲਗਾਤਾਰ ਉਲਟ ਫੇਰ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਆਏ ਦਿਨ ਕੋਈ ਨਾ ਕੋਈ ਮੰਤਰੀ ਜਾਂ ਕੋਈ ਵੱਡਾ ਲੀਡਰ ਆਪਣੀ ਮਾਂ ਪਾਰਟੀ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨਜ਼ਰ ਆਉਂਦੇ ਆ। ਬੀਤੇ ਦਿਨੀ ਰਵਨੀਤ ਬਿੱਟੂ ਵੀ ਜਿਹੜੇ ਹੈ ਕਾਂਗਰਸ ਤੋਂ MP ਸਨ, ਉਹ ਵੀ ਸ਼ਾਮਲ ਹੋਏ BJP ਦੇ ਵਿੱਚ ਤੇ ਹੁਣ ਸੁਸ਼ੀਲ ਰਿੰਕੂ ਜਿਹੜੇ ਕਿ ਜਲੰਧਰ ਤੋਂ ਮੌਜੂਦਾ MP ਹੈ ਤੇ ਦੁਬਾਰਾ ਫੇਰ ਉਹਨਾਂ ਤੇ ਭਰੋਸਾ ਜਤਾਇਆ ਸੀ ਆਮ ਆਦਮੀ ਪਾਰਟੀ ਨੇ, ਦੁਬਾਰਾ ਫਿਰ ਉਹਨਾਂ ਦੀ ਟਿਕਟ ਹੈ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਅਨਾਉਂਸ ਕੀਤੀ ਹੋਈ ਸੀ MP ਵਜੋਂ, ਦੁਬਾਰਾ ਫਿਰ ਉਹਨਾਂ ਨੂੰ ਚੋਣ ਲੜਾਏ ਜਾਣਾ ਸੀ। ਤਾਂ ਸੁਸ਼ੀਲ ਕੁਮਾਰ ਰਿੰਕੂ ਆ ਜਿਹੜੇ, ਉਹਨਾਂ ਨੇ BJP ਦਾ ਪੱਲਾ ਫੜ ਲਿਆ ਹੈ ਤੇ ਕਾਰਨ ਇਹ ਦੱਸਿਆ ਹੈ ਕਿ ਪਾਰਟੀ ਨੇ ਸਾਡੀ ਜਿਹੜੀ ਕੋਈ ਵੀ ਇੱਥੇ ਮੰਗ ਪੂਰੀ ਨਹੀਂ ਕੀਤੀ ਹੈ। ਹਾਲਾਂਕਿ ਪਹਿਲਾਂ ਕਾਂਗਰਸ ਦੇ ਵਿੱਚ ਸਨ ਤਾਂ ਕਾਂਗਰਸ ਤੋਂ ਉਹਨਾਂ ਨੂੰ ਕੋਈ ਆਸ ਉਮੀਦ ਨਹੀਂ ਲੱਗੀ, ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਤਾਂ ਉੱਥੇ ਜਾ ਕੇ ਵੀ ਜਿਹੜਾ ਉਹ ਕਹਿੰਦੇ ਸਾਡਾ ਜਿਹੜਾ ਕੰਮ ਧੰਦਾ ਆ ਉਹ ਪੂਰੀ ਤਰੀਕੇ ਨਾਲ ਨਹੀਂ ਹੁੰਦਾ ਸੀਗਾ। MP Sushil Kumar Rinku Bhajpa ਦੇ ਵਿੱਚ ਸ਼ਾਮਲ ਹੋ ਗਏ ਹੈ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਮੇਰਾ ਸਿਰਫ ਇੱਕੋ ਮਕਸਦ ਹੈ, ਜਿਸ ਤਰੀਕੇ ਨਾਲ ਦੇਸ਼ ਦੇ ਹੋਰ ਸੂਬਿਆਂ 'ਚ ਵਿਕਾਸ ਹੋ ਰਿਹਾ, ਕਹਿੰਦੇ ਉਸ ਤਰ੍ਹਾਂ ਪੰਜਾਬ ਵੀ ਤਰੱਕੀ ਕਰੇ, ਕਿਉਂਕਿ ਹੋਰ ਸੂਬਿਆਂ ਦੇ ਵਿੱਚ ਵਿਕਾਸ ਬਹੁਤ ਹੋ ਰਿਹਾ ਔਰ ਪੰਜਾਬ ਜਿਹੜਾ ਵਿਕਾਸ ਪੱਖੋਂ ਪਿੱਛੇ ਜਾ ਰਿਹਾ। ਪੰਜਾਬ ਦੇ ਵਿੱਚ ਬਹੁਤ ਕਮੀ ਹੈ, ਕਹਿੰਦੇ ਖਾਸ ਕਰਕੇ ਜਲੰਧਰ ਦੇ ਵਿੱਚ ਬਹੁਤ ਜ਼ਿਆਦਾ ਕਮੀ ਹੈ ਵਿਕਾਸ ਦੀ, ਜਲੰਧਰ ਜਿਹੜਾ ਪਿਛੜਿਆ ਹੋਇਆ ਹੈ। ਰਿੰਕੂ ਨੇ ਕਿਹਾ ਕਿ ਅਸੀਂ ਜਲੰਧਰ ਦੇ ਲੋਕਾਂ ਨਾਲ ਜਿਮਨੀ ਚੋਣ ਸਮੇਂ ਜਿਹੜੇ ਵਾਅਦੇ ਕੀਤੇ ਸੀਗੇ, ਉਹਨਾਂ ਵਾਅਦਿਆਂ 'ਤੇ ਜਿਹੜਾ ਮੈਂ ਪੂਰਾ ਨਹੀਂ ਉਤਰ ਸਕਿਆ, ਕਿਉਂਕਿ ਮੇਰੀ ਸਰਕਾਰ ਨੇ ਮੇਰੀ ਪਿੱਠ 'ਤੇ ਹੱਥ ਨਹੀਂ ਰੱਖਿਆ। ਸੜਕਾਂ, ਪਿੰਡਾਂ ਦੀਆਂ ਫਿਰਨੀਆਂ, ਪਿੰਡਾਂ ਦੇ ਛੱਪੜ, ਅਨੇਕਾਂ ਕੰਮ ਜਿਹੜੇ ਸ਼ੁਰੂ ਆ ਜਿਹੜੇ ਉਹ ਨਹੀਂ ਹੋ ਸਕੇ। ਮੈਂ ਬਹੁਤ ਕੋਸ਼ਿਸ਼ ਕੀਤੀ ਪਰ ਮੇਰੀ ਪਾਰਟੀ ਨੇ ਕਹਿੰਦੇ ਮੇਰੇ 'ਤੇ ਹੱਥ ਨਹੀਂ ਰੱਖਿਆ, ਕਹਿੰਦੇ ਤਾਂ ਕਰਕੇ ਮੈਨੂੰ ਇਹ ਛੱਡਣੀ ਪਈ ਹੈ। ਰਿੰਕੂ ਨੇ ਇਹ ਵੀ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਕੰਮਾਂ ਦਾ ਜਿਹੜਾ ਕੰਮ ਕਰਨ ਦਾ ਢੰਗ ਤਰੀਕਾ ਬਹੁਤ ਵਧੀਆ। ਉਹਨਾਂ ਨੇ ਕਿਹਾ ਕਿ ਜਿੰਨੀ ਵਾਰ ਉਹਨਾਂ ਕੋਲ ਕੰਮ ਲੈ ਗਏ ਵਧੀਆ ਢੰਗ ਨਾਲ ਸੁਣਿਆ ਤੇ ਮੈਂ ਉਹਨਾਂ ਤੋਂ ਪ੍ਰਭਾਵਿਤ ਬਹੁਤ ਹੋਇਆ। ਇਸੇ ਤਰੀਕੇ ਨਾਲ ਰਵਨੀਤ ਬਿੱਟੂ ਵੀ ਜਿਹੜੇ ਪ੍ਰਭਾਵਿਤ ਹੋਏ ਸੀ। ਭਾਜਪਾ ਤੋਂ ਜਿਹੜੇ ਇਹ ਲੀਡਰ ਆਏ ਦਿਨ ਪ੍ਰਭਾਵਿਤ ਬਹੁਤ ਜ਼ਿਆਦਾ ਹੋ ਰਹੇ, ਕਿਉਂਕਿ ਭਾਵੇਂ ਕਿ ਜਲੰਧਰ ਜ਼ਿਲ੍ਹੇ ਦਾ ਜਿਹੜਾ ਆਦਮ ਏਅਰਪੋਰਟ ਹੈ, ਆਦਮਪੁਰ ਏਅਰਪੋਰਟ ਹੈ, ਉਹ ਵੰਦੇ ਭਾਰਤ ਐਕਸਪ੍ਰੈਸ ਹੋਵੇ ਜਾਂ ਆਦਮਪੁਰ ਏਅਰਪੋਰਟ ਦੀ ਮੰਗ ਹੋਵੇ ਪੂਰੀ ਕੀਤੀ ਹੈ। ਕਹਿੰਦੇ ਕੇਂਦਰ ਸਰਕਾਰ ਨੇ ਉਹਨਾਂ ਦੀਆਂ ਸਾਰੀਆਂ ਮੰਗਾਂ ਪ੍ਰਵਾਨ ਕੀਤੀਆਂ। ਰਿੰਕੂ ਨੇ ਇਹ ਵੀ ਕਿਹਾ ਕਿ ਜਲੰਧਰ ਦੇ ਕਈ ਰੇਲਵੇ ਕ੍ਰਾਸਿੰਗ ਜਿੱਥੇ ਕੰਮ ਕਰਨ ਦੀ ਜ਼ਰੂਰਤ ਹੈ, ਕਈ ਹਲਕਿਆਂ ਵਿੱਚ ਰੇਲਵੇ ਕ੍ਰਾਸਿੰਗ ਦੀ ਬਹੁਤ ਜ਼ਰੂਰਤ ਹੈ। ਤਾਂ ਮੈਨੂੰ ਇਹ ਨਜ਼ਰ ਆਈ ਕਿ ਜਿਹੜਾ ਕੰਮ ਹੈ ਇਹ ਸਿਰਫ ਭਾਜਪਾ ਹੀ ਕਰ ਸਕਦੀ ਹੈ, ਜਿਹੜੀ ਪੰਜਾਬ ਦੇ ਵਿੱਚ ਵਿਕਾਸ ਦੀ ਹਨੇਰੀ ਹੈ ਜਿਹੜੀ ਨਾ ਉਹ ਭਾਜਪਾ ਦੇ ਨਾਲ ਹੀ ਆਵੇਗੀ। ਰਿੰਕੂ ਨੇ ਇਹ ਵੀ ਕਿਹਾ ਕਿ ਮੈਨੂੰ ਕੋਈ ਸੱਤਾ ਦਾ ਲਾਲਚ ਨਹੀਂ, ਕਹਿੰਦੇ ਕਹਿਣ ਦਾ ਭਾਵ ਇਹ ਹੈ ਕਿ ਪਹਿਲਾਂ ਮੈਂ ਦੇਖੋ ਕਾਂਗਰਸ ਦੇ ਵਿੱਚ ਕੰਮ ਕੀਤਾ ਹੈ ਨਾ, ਉਹ ਛੱਡ ਕੇ ਮੈਂ ਆਪਣੇ ਆਮ ਆਦਮੀ ਪਾਰਟੀ ਦੇ ਵਿੱਚ ਆਇਆ, ਤਾਂ ਹੁਣ ਮੈਂ ਭਾਜਪਾ 'ਚ ਗਿਆ। ਮਤਲਬ ਮੈਨੂੰ ਕੋਈ ਸੱਤਾ ਦਾ ਕੋਈ ਮੈਨੂੰ ਸਵਾਰਥ ਨਹੀਂਗਾ ਤੇ ਮੈਨੂੰ ਇਹ ਹੈ ਕਿ ਜਲੰਧਰ ਦੇ ਲੋਕਾਂ ਦਾ ਵਿਕਾਸ ਹੋਵੇ, ਹੈ ਨਾ, ਨਵਾਂ ਜਿਹੜਾ ਐਕਸਪੈਰੀਮੈਂਟ ਹੋਊਗਾ ਮੇਰਾ ਹੁਣ ਇਸ ਪਾਰਟੀ ਦੇ ਵਿੱਚ, ਤਾਂ ਇਸ ਕਰਕੇ ਮੈਂ ਪਾਰਟੀ ਜਿਹੜੀ ਉਹ ਛੱਡੀ ਹੈ। ਤੁਹਾਨੂੰ ਕੀ ਲੱਗਦਾ ਕਿ ਆਏ ਦਿਨ ਲੋਕਾਂ ਦਾ ਵਿਸ਼ਵਾਸ ਕਿਵੇਂ ਰਹੂਗਾ? ਜਨਤਾ ਜਿਹੜੀ ਉਹ ਫਿਰ ਕਿਵੇਂ ਲੀਡਰਾਂ 'ਤੇ ਵਿਸ਼ਵਾਸ ਕਰੂਗੀ? ਕਿਉਂਕਿ ਬੀਤੇ ਦਿਨੀ ਜਿਹੜੇ ਹੋਰ ਬਹੁਤ ਸਾਰੇ ਲੀਡਰ ਆ ਜਿਹੜੇ ਕਾਂਗਰਸ ਨੂੰ ਛੱਡ ਕੇ ਆਪ ਦੇ ਵਿੱਚ ਗਏ, ਪਹਿਲਾਂ ਆਪ ਨੂੰ ਛੱਡ ਕੇ ਭਾਜਪਾ ਦੇ ਵਿੱਚ ਚਲੇ ਗਏ, ਤਾਂ ਜਿਹੜੇ ਲੋਕ ਹੈ, ਜਿਹੜੀ ਜਨਤਾ ਹੈ, ਉਹ ਕਿਸ ਲੀਡਰ ਦੇ ਮਗਰ ਖੜਨਗੇ? ਲੋਕ ਕਿਸ ਨੂੰ ਜਿਹੜਾ ਵੋਟਾਂ ਪਾਉਣਗੇ ਜਾਂ ਉਸ ਬੰਦੇ ਨੂੰ ਹੀ ਵੋਟਾਂ ਪਾਉਣਗੇ ਚਾਹੇ ਉਹ ਕਿਹੜੀ ਮਰਜ਼ੀ ਪਾਰਟੀ ਦੇ ਵਿੱਚ ਚਲਾ ਜਾਵੇ? ਲੋਕਾਂ ਦਾ ਜਿਹੜਾ ਕਿਵੇਂ ਵਿਸ਼ਵਾਸ ਹੈ ਜਿਹੜਾ ਇਹਨਾਂ ਲੀਡਰਾਂ ਦੇ ਉੱਪਰ ਰਹੂਗਾ ਆਉਣ ਵਾਲੇ ਦਿਨਾਂ ਦੇ ਵਿੱਚ? ਕਿਉਂਕਿ MP ਦੀ ਟਿਕਟ ਸੁਸ਼ੀਲ ਕੁਮਾਰ ਰਿੰਕੂ ਨੂੰ ਮਿਲ ਚੁੱਕੀ ਸੀ, ਉਸ ਦੇ ਬਾਵਜੂਦ ਵੀ ਜਿਹੜਾ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ ਆ। ਕੀ ਭਾਜਪਾ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਜਿਹੜੇ ਲੀਡਰ ਹੈ ਉਹ ਜਾ ਸਕਦੇ ਆ? ਔਰ ਆਮ ਆਦਮੀ ਪਾਰਟੀ, ਜਿਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਸੀ ਕਿ ਜਿਹੜੇ ਲੀਡਰ ਹੈ ਇਹ ਤਿਤਲੀਆਂ ਵਰਗੇ ਆ, ਕਦੇ ਇਸ ਫੁੱਲ 'ਤੇ ਤੇ ਕਦੇ ਉਸ ਫੁੱਲ 'ਤੇ, ਤਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਤਿਤਲੀਆਂ ਵੀ ਜਿਹੜੀਆਂ ਨਵੇਂ ਫੁੱਲਾਂ 'ਤੇ ਜਾ ਕੇ ਬੈਠ ਰਹੀਆਂ ਨੇ।